ਕੌਡੀ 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 ਕੌਡੀ।
ਰੰਗ ਹੈ ਮੁੰਡੇ ਦਾ। ਆ ਗੱਭਰੂ ਵੇਖਦਾ ਇਸ ਵੇਲੇ ਨੂਰਮਹਿਲ ਦੇ ਲਾਗੇ ਦਾ ਨਵੂ ਮੈਦਾਨ ਦੇ ਵਿੱਚ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ।
ਉਹ ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ।
ਠੱਲੇ ਤੂਫਾਨਾਂ ਨੂੰ
ਜਲਾਲਪੁਰੀਆ ਜਲਾਲਪੁਰੀਆ, ਉਹ ਕਹਿੰਦੇ ਜਲਾਲਪੁਰੀਆ, ਉਹ ਕਹਿੰਦੇ ਜਲਾਲਪੁਰੀਆ, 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 ਉਹ ਜਲਾਲਪੁਰੀਆ, ਜਲਾਲਪੁਰੀਆ ਪੱਲ ਆਇਆ ਹੋਇਆ। ਇਹ ਕਹਿੰਦੇ ਜਲਾਲਪੁਰੀਆ, ਜਲਾਲਪੁਰੀਆ। ਰਾਏ ਬ੍ਰਦਰਜ਼ ਮਾਣ ਕਰਦੇ ਆ, ਗੁਰਦਿਆਲ ਰਾਏ ਨਾਲ ਬਬਲੀ ਰਾਏ। ਉਹ ਕਹਿੰਦੇ ਜਲਾਲਪੁਰੀਆ ਕਮਾਲ।
ਵਾਹ।
ਕੋਸ਼ਿਸ਼ ਕੀਤੀ ਹੈ। ਆ ਮੁੰਡਾ ਮਲੇਰਕੋਟਲਾ ਡਿਸਟ੍ਰਿਕਟ ਹੈ, ਫਿਰੋਜ਼ ਖਾਨ ਦਾ ਪੇਂਡੂ ਕਬੱਡੀ ਪਾ ਰਿਹਾ ਜਾਦਾ ਸਰਪੰਚ ਸੁਰਖਪੁਰੀਆ ਨਾਲ ਗਿੰਨੀ ਮਹਿਮਦਵਾਲ ਦੀ ਧਰਤੀ ਦਾ ਕਬੱਡੀ ਦਾ ਕਲੋਜ਼ ਫਾਈਟਰ ਜਲਾਲਪੁਰੀਆ ਪਾਲਾ, ਰਾਏ ਬ੍ਰਦਰਜ਼ ਦਾ ਚਹੇਤਾ, ਸੇਵਾ ਸਿੰਘ ਰਾਣੇ ਦਾ ਚਹੇਤਾ।
ਇਹ ਯਾਦਾ ਪਾਲਾ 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 ਓ ਪਾਲਾ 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 ਓ ਪਾਲਾ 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 ਓ ਸੌ ਡਾਲਰ ਪੰਜਾਬ ਮੋਟਰ ਵਾਲੇ ਬਾਈ ਸੋਖੇ ਦਾ, ਐਡੀਲੇਟ ਵਾਲੇ ਦਾ ਫੜਾ ਦੇ ਸੌ ਡਾਲਰ ਸੰਧੂਆ।
ਲਓ ਬੱਲੇ ਬੱਲੇ ਬੱਲੇ।
ਪਾਲੇ ਨੇ ਜੱਫਾ ਠੋਕਤਾ। ਲੈ ਪੰਜ ਸੌ ਰੈਪ ਮਾਰਕਾਂ ਭੇਜਦੇ ਆ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ। ਆਓ ਖੀਰਾਂ ਵਾਲੀ ਅੱਗੇ ਵੱਲ ਵਾਧਾ ਹੋਇਆ। ਜੰਗ ਵਾਲਿਓ ਛੇੜੋ ਮੁੰਡੇ ਨੂੰ, ਉਹ ਜੰਗ ਵਾਲਿਓ ਛੇੜੋ ਮੁੰਡੇ ਨੂੰ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਾਈ ਹੋਈ ਕਬੱਡੀ। ਉਹ ਬੱਲੇ ਬੱਲੇ, ਇੱਕ ਪਾਸੇ ਅਮਨ ਹੈ, ਉਹ ਦੂਜੇ ਪਾਸੇ ਬੁਲਟ ਹੈ। ਉਹ ਖੜਕਾ ਦੜਕਾ ਅੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਓ ਨੰਬਰ ਬੁਲਟ ਦਾ, ਬੁਲਟ ਦਾ। ਛੇੜ ਕਹਾਣੀ
ਆਸਟ੍ਰੇਲੀਆ ਵਾਲਿਓ ਨਾ ਕਬੱਡੀ ਪਾਉਂਦਾ ਮੇਰੇ ਵੀਰੋ, ਬਹੁਤ ਸੁਲਝਿਆ ਹੈ ਖਿਡਾਰੀ ਸਾਡੀ ਖੇਡ ਕਬੱਡੀ ਦਾ। ਲਵੀ ਜੋਧਿਆ ਸੁਰਖਪੁਰ ਵਾਲਿਆ, ਦੁਨੀਆ ਚਾਹੁੰਦੀ ਆ ਕਿ ਜੱਫਾ ਲੱਗੇ। ਜੋਧਿਆ ਸੁਰਖਪੁਰੀਆ, ਦੁਨੀਆ ਚਾਹੁੰਦੀ ਆ ਵੀ ਜੱਫਾ ਲੱਗੇ, ਪਰ ਬੁਲਟ ਕਿੱਥੇ ਰੁਕਦਾ ਆ, ਤਾਂ ਦੁੱਗ ਦੁੱਗ ਕਰਾਈ ਆਉਂਦਾ।
ਤੇ ਪੰਜਵੀਂ, ਆਓ ਕਹਿੰਦੇ ਪੰਜਵੀਂ ਕਬੱਡੀ।
ਗੱਡੀ ਹੁਣੇ ਲੰਘੀ ਹੈ। ਉਹ ਸਾਹਮਣੇ ਨੰਬਰ ਖੀਰਾ ਵਾਲੀਏ ਬੁਲਟ ਦਾ, ਫਤਿਹਗੜ੍ਹ ਚੂੜੀਆਂ ਵਾਲੇ ਭਰਾਵਾਂ ਵੱਲੋਂ, ਬਲਜਿੰਦਰ ਬਾਸੀ ਦੇ ਵੱਲੋਂ ਸੌ ਡਾਲਰ, ਕੈਲਰਮ ਵਾਲੇ ਰਵੀ ਦੇ ਵੱਲੋਂ, ਕੈਲਰਮ ਵਾਲੇ ਰਵੀ ਦੇ ਲਈ ਹੈ। ਉਧਰ ਭੱਟੀ ਕੰਸਟਰਕਸ਼ਨ ਦਾ ਵੀ ਧੰਨਵਾਦ ਹੈ। ਮੌਂਟੀ ਬਹਿਣੀਵਾਲ ਸਾਡਾ ਵੀਰ ਹੈ। ਪਾਲੇ ਦਾ ਕਹਿੰਦਾ ਜੱਫਾ ਪੰਜ ਸੌ ਡਾਲਰ ਦਾ, ਪੰਜ ਸੌ ਡਾਲਰ ਦਾ ਨਾਲ ਸਾਡਾ ਵੀਰ ਹੈ। ਉਹ ਦੇਖਾਂਗੇ ਸਾਹਮਣੇ ਕਬੱਡੀ ਤੇ ਛੰਨੋ ਸ਼ਨ, ਬਹੁਤ ਨਜ਼ਾਰਾ ਆ ਗਿਆ ਮੇਲੇ ਦਾ। ਕੈਲਰਮ ਵਾਲਾ ਰਵੀ ਪ੍ਰੋਫੈਸਰ ਸਾਹਿਬ ਕਬੱਡੀ ਪਾਉਣ ਲਈ ਫੇਰ ਵਾਧਾ ਹੋਇਆ।
ਆ ਦੋ ਸ਼ੌਕ ਮਿੱਤਰਾਂ ਦੇ, ਪਾਉਣਾ ਭੰਗੜਾ ਤੇ ਖੇਡਣੀ ਕਬੱਡੀ। ਆ ਦੋ ਸ਼ੌਕ ਮਿੱਤਰਾਂ ਦੇ, ਆ ਰਵੀ ਦਾ ਸ਼ੌਕ ਵੀ ਖੇਡਣਾ ਕਬੱਡੀ ਹੈ। ਆ ਦੇਖੋ ਸਾਹਮਣੇ ਪਹਾੜ ਜਿੱਡਾ ਅੰਨੀ ਤਾਕਤ ਦਾ ਮਾਲਕ ਆ ਕਬੱਡੀ ਪਾਉਂਦਾ, ਸ਼ੂਕਦਾ ਆਉਂਦਾ ਹੈ। ਆ ਵਾਹ ਰੇ ਆਸਟ੍ਰੇਲੀਆ ਦੇ ਵਿੱਚ ਨਹੀਂ, ਸਾਰੀ ਦੁਨੀਆ ਦੇ ਵਿੱਚ। ਆਹ ਵੇਖੋ ਸਾਹਮਣੇ ਅਗਲੀ ਕਬੱਡੀ ਪਈ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਉਧਰਲੇ ਪਾਸੇ ਸੁਖਰਾਜ ਰਮਾਣਾ ਕਹਿੰਦਾ ਸਾਡੀ ਕਲੱਬ ਵੱਲੋਂ ਏ ਹਟ ਜੋ ਪਿੱਛੇ। ਵਾਹ, ਸਰਦਾਰ ਕੁਲਦੀਪ ਸਿੰਘ ਦਾ ਪੁੱਤਰ। ਲਓ ਇਧਰਲੇ ਪਾਸੇ ਅਗਲੀ ਕਬੱਡੀ ਰਵੀ ਕੈਲਰਮ ਦੀ ਰੰਧਾਵੇ। ਵੇਖ ਸਾਹਮਣੇ ਕੌਣ ਕਬੱਡੀ ਪਾਉਂਦਾ।
ਉਹ ਕਹਿੰਦੇ ਕੈਲਰਮ ਵਾਲੇ ਰਵੀ ਦੀ ਕਬੱਡੀ ਪਈ ਹੋਈ ਆ ਸਾਹਮਣੇ ਚਾਰ। ਉਹ ਕਹਿੰਦੇ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਮੁੰਡਾ ਸਰਪੰਚਾਂ ਦਾ। ਉਹ ਬਾਉ ਜਾਦਿਆ, ਬਾਉ ਜਾਦਿਆ, ਕਮਾਲ ਕਰਦੀ ਹੈ ਮੋਹਨਵੀਰ ਬੱਲ, ਅਵਤਾਰ ਸਿੰਘ ਬੱਲ ਦਾ ਪੁੱਤ। ਆ ਕੀ ਬਣ ਗਿਆ, ਕੀ ਬਣ ਗਿਆ, ਆ ਕੀ ਬਣ ਗਿਆ, ਕੀ ਬਣ ਗਿਆ।
ਵਾਹ, ਹਟ ਜੋ ਪਿੱਛੇ, ਆਓ ਹਟ ਜੋ ਪਿੱਛੇ। ਸਰਦਾਰ ਕੁਲਦੀਪ ਸਿੰਘ ਦਾ ਪੁੱਤਰ। ਲਓ ਇਧਰਲੇ ਪਾਸੇ ਅਗਲੀ ਕਬੱਡੀ ਰਵੀ ਕੈਲਰਮ ਦੀ ਰੰਧਾਵੇ। ਵੇਖ ਸਾਹਮਣੇ ਕੌਣ ਕਬੱਡੀ ਪਾਉਂਦਾ।
ਉਹ ਕਹਿੰਦੇ ਕੈਲਰਮ ਵਾਲੇ ਰਵੀ ਦੀ ਕਬੱਡੀ ਪਈ ਹੋਈ ਆ ਸਾਹਮਣੇ ਚਾਰ। ਉਹ ਕਹਿੰਦੇ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਮੁੰਡਾ ਸਰਪੰਚਾਂ ਦਾ। ਉਹ ਬਾਉ ਜਾਦਿਆ, ਬਾਉ ਜਾਦਿਆ, ਕਮਾਲ ਕਰਦੀ ਹੈ ਮੋਹਨਵੀਰ ਬੱਲ, ਅਵਤਾਰ ਸਿੰਘ ਬੱਲ ਦਾ ਪੁੱਤ। ਆ ਕੀ ਬਣ ਗਿਆ, ਕੀ ਬਣ ਗਿਆ, ਆ ਕੀ ਬਣ ਗਿਆ, ਕੀ ਬਣ ਗਿਆ।
ਵਾਹ, ਹਟ ਜੋ ਪਿੱਛੇ, ਆਓ ਹਟ ਜੋ ਪਿੱਛੇ।
ਪ੍ਰੋਫੈਸਰ ਸਾਹਿਬ ਕਰ ਦਿਓ ਗੱਲ।
ਉਧਰ ਸੱਤਾ ਨੌਜਵਾਨ ਬਿੱਦਰੂ ਵਾਲਾ ਜਿਹਦੇ ਸੱਟ ਲੱਗੀ ਉਹ ਗੇੜਾ ਲਾ ਰਿਹਾ, ਉਹਦੀ ਆਪਾਂ ਸਾਰਿਆਂ ਨੇ ਹੈਲਪ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਲਓ ਉਧਰਲੇ ਪਾਸੇ ਰਵੀ ਦੀ ਪਈ ਹੋਈ ਰੇਡ। ਹੁਣ ਵੇਖਦੇ ਵੀ ਕਿਹੜਾ ਨੌਜਵਾਨ ਆਓ ਕੌਣ ਗੁੱਟ ਫੜਦਾ, ਆਓ ਬਿਜਲੀ ਬੋਰਡ ਦੇ ਕਰੰਟ ਵਾਂਗੂ ਨੌਜਵਾਨ ਕੌਣ ਚਿੰਬੜਦਾ। ਆਓ ਯਾਦਾ, ਆਓ ਯਾਦਾ, ਦੂਜੇ ਪਾਸੇ ਰਵੀ, ਉਹ ਦੋਨੋਂ ਸੂਰਮੇ ਆ ਜਾਂਦੇ
ਉਹ ਕਹਿੰਦੇ ਸੁਰਖਪੁਰੀਆ, ਉਹ ਕਹਿੰਦੇ
ਆ ਜਾਂਦਾ ਹੀ ਹੈ।
ਪਿਆ ਆ ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ ਹਰਪ੍ਰੀਤ ਬਲਾਸਪੁਰੀ, ਮੌਂਟੀ ਢੀਂਡਸੇ, ਹੋ ਗਿਆਨਪ੍ਰੀਤ ਅਵਤਾਰ ਸਿੰਘ। ਆਓ ਦੇਖ, ਆਓ ਵੇਖ, ਆਓ ਵੇਖ।
ਖਾਤੀ ਉਹ ਖਾਤੀ ਆਓ।
ਪ੍ਰੋਫੈਸਰ ਸਾਹਿਬ ਕਰ ਦਿਓ ਗੱਲ।
ਉਧਰ ਸੱਤਾ ਨੌਜਵਾਨ ਬਿੱਦਰੂ ਵਾਲਾ ਜਿਹਦੇ ਸੱਟ ਲੱਗੀ ਉਹ ਗੇੜਾ ਲਾ ਰਿਹਾ, ਉਹਦੀ ਆਪਾਂ ਸਾਰਿਆਂ ਨੇ ਹੈਲਪ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਲਓ ਉਧਰਲੇ ਪਾਸੇ ਰਵੀ ਦੀ ਪਈ ਹੋਈ ਰੇਡ। ਹੁਣ ਵੇਖਦੇ ਵੀ ਕਿਹੜਾ ਨੌਜਵਾਨ ਆਓ ਕੌਣ ਗੁੱਟ ਫੜਦਾ, ਆਓ ਬਿਜਲੀ ਬੋਰਡ ਦੇ ਕਰੰਟ ਵਾਂਗੂ ਨੌਜਵਾਨ ਕੌਣ ਚਿੰਬੜਦਾ। ਆਓ ਯਾਦਾ, ਆਓ ਯਾਦਾ, ਦੂਜੇ ਪਾਸੇ ਰਵੀ, ਉਹ ਦੋਨੋਂ ਸੂਰਮੇ ਆ ਜਾਂਦੇ
ਉਹ ਕਹਿੰਦੇ ਸੁਰਖਪੁਰੀਆ, ਉਹ ਕਹਿੰਦੇ।
ਆ ਜਾਂਦਾ ਹੀ ਹੈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।